ਇਹ ਗਵਰਨਮੈਂਟ ਬਣੀ ਹੈ ਸਰ ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਇਸ ਟਾਈਮ ਨਹੀਂ ਪੱਥਰ ਰੱਖੇ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਰਟਰ ਹੈ ਆਪਦਾ ਸਰ ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾ ਨਾ ਕੁੱਟਿਆ ਜਾਂਦਾ ਸੀ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ ਦੋ ਮਿੰਟ ਨੂੰ ਗਲਤ ਕਰ ਲਿਆ ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ ਹਾਂਜੀ ਨੌਜਵਾਨ ਇੱਥੇ ਸੇਫ ਮੈਨੂੰ ਵੇਖੋ ਜੇ ਤੂੰ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਕਾਉਂਗਾ ਤੇ ਪੋਸਿਬਲ ਨਹੀਂ ਅਸੀਂ ਕਿ ਇੱਕ ਵਾਰ ਇੱਕ ਵਾਰ ਦੀ ਸੱਦੇ ਅਸੀਂ ਦੇ ਕੇ ਅੰਦਰ ਸਰਕਾਰ ਦੇ ਹਾਂਜੀ ਕੰਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ ਇਹ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਗੱਲ ਕਰ ਤੂੰ ਝੂਠ ਦਾ ਤੁਸੀਂ ਬੈਠੋ ਕਿਸਾਨ ਲੀਡਰ ਫੜੇ ਕਿਨੇ ਦੀ ਸ਼ੈਲਟਰ ਦੀ ਫੋਰਸਸ ਨੇ ਪੜੇ ਨੇ ਪੈਰਾਮੈਟਰੀ ਫੋਰਸਸ ਵੜ ਕੇ ਲੈ ਗਈਆਂ ਡਿਟੇਨ ਤੇ ਤੁਸੀਂ ਕੀਤਾ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਤੇਰੀ ਗੱਲ ਤੇ ਸੁਣ ਲੋ ਯਾਰ ਸਾਡੀ ਗੱਲ ਤੇ ਸੁਣ ਲੋ ਸਾਡੀ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ ਉਹ ਤੁਹਾਡੀ ਵਾਰੀ ਵੀ ਆ ਗਈ ਏ ਜਿੱਥੇ ਕੋਈ ਕੱਟਾ ਵੱਛਾ ਬੱਲੇ ਆਨੇ ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹੁੰਦਾ ਸਰ ਇੱਕ AIG ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨਾਮ ਹੈ ਪਗੋੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਮੈਨੂੰ ਦੱਸੋ ਰਾਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਨ ਵਾਲਾ ਥਾ ਡਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੇ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ ਤੁਹਾਨੂੰ ਆ ਹੀ ਰਹਿਗੇ ਜਿੰਨਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ ਸਭ ਦੇ ਡ੍ਰੌਪ ਕਰਵਾ ਲਈਉਗੀ ਕਦਾਂਗੇ ਉਹ ਸਭ ਦੇ ਡ੍ਰੌਪ ਕਰਵਾ ਲਈਉਗੀ ਇੱਕ ਮਿੰਟ ਸਾਡੀ ਸਭ ਦੇ ਡ੍ਰੌਪ ਕਰਵਾ ਲਈਉਗੀ ਕਿਹਨੂੰ ਡ੍ਰੌਪ ਕੀਤਾ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਡਾਦੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡ੍ਰੌਪ ਕਰ ਦੇ ਸਾਰੇ ਨੋਬਲ ਸਰ ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ ਕੱਲ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉਥੇ ਨਵੇਂ ਸ਼ਹਿਰ ਗਏ ਨੇ ਜੀ ਨਹੀਂ ਪੱਥਰ ਰੱਖਿਆ ਤੇ ਜਿਸ ਟਾਈਮ ਨਹੀਂ ਪੱਥਰ ਰੱਖੇ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਰਟਰ ਹੈ ਆਪ ਦਾ ਸਰ ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਕਾ ਕੇ ਡਾਂਗਾ ਨਾ ਕੁੱਟਿਆ ਜਾਂਦਾ ਸੀ ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ ਤੇ ਇਹ ਸਾਰਾ ਹਫ਼ਤਾ ਜਿਹੜਾ ਸਰ ਤੁਸੀਂ ਵੇਖੋ ਸਾਡੀ ਪਛਾਣ ਪੰਜਾਬ ਦੀ ਹੈ ਜਾਇ ਜਵਾਨ ਤੇ ਜਾਇ ਕਿਸਾਨ ਜਵਾਨਾਂ ਦਾ ਕੰਮ ਤੇ ਭੱਜਪਾਨੇ ਨਿਵੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ ਨਹੀਂ ਤੇ 2300 ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਿਸ ਨਾਲ ਤੋਲਕਣਾ ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾ ਕੇ ਕੁੱਟਿਆ ਜਾਏ ਮਾਰਿਆ ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਕਰ ਸੱਦ ਕੇ ਪੰਜਾਬ ਦਾ ਸਰ ਇੱਕ ਕੈਰੇਕਟਰ ਹੈ ਉਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਆ ਅਸੀਂ ਕਦੀ ਘਰ ਛੱਡ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਹੀਂ ਰਹੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਾਨਾ ਜੀ ਤੰਬੂ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਦੇਣਾ ਕਿਸਾਨਾਂ ਨੂੰ ਤਾਂ ਕੀ ਸੀ ਐਂ ਤੇ ਰੋਜ਼ ਬੰਗ ਰਿਆ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ ਐਨੀਆਂ ਖੁਦਕਸ਼ੀਆਂ ਹੋ ਰਹੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਮਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕੇਦੇ ਖੜੀ ਕਰਦੀਆਂ 7 ਕੇਦੇ ਖੜੀਆਂ ਕਰ ਲੀਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਦੇ ਚੁੱਲਿਆਂ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤਾਂ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ 2 ਮਿੰਟ ਹੁਣ ਗਲਤ ਕਰ ਲੈ ਤੋ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ ਹਾਂਜੀ ਨੌਜਵਾਨ ਇੱਥੇ ਸੇਫ ਹੈ ਸਰ ਮੈਨੂੰ ਵੇਖੋ ਥੋ ਕੁਝ ਕਹਿ ਤੂੰ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਉਂਗਾ ਤੇ ਪੋਸਿਬਲ ਨਹੀਂ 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 ਲੈਟ ਲੈਟ ਦਿ ਤੁਸੀਂ ਇਹ ਬਾਤ ਚ ਕਰ ਲਿਓ ਨਾ ਡੋਲਸਾ ਝੂਠ ਵਾਲੀ ਅਸੀਂ ਕਿਸੇ ਨਾਲ ਸੱਦੇ ਅਸੀਂ ਕਿ ਸੱਦੇ ਅਸੀਂ ਕਿ ਕੇਂਦਰ ਸਰਕਾਰ ਦੇ ਅਸੀਂ ਕਿ ਇੱਕ ਵਾਰ ਇੱਕ ਵਾਰ ਦੀ ਸੱਦੇ ਅਸੀਂ ਦੇ ਕੇਂਦਰ ਸਰਕਾਰ ਦੇ ਹਾਂਜੀ ਕੇਂਦਰ ਸਰਕਾਰ ਨਾਲ ਗੱਲਬਾਤ ਹੋਦੀ ਕਿਸਾਨਾਂ ਦੀ ਕੇ ਜੀ ਪੰਜਾਬ ਸਰਕਾਰ ਨਾਲ ਨਹੀਂ ਸੱਦੇ ਨਾਲ ਓਕੇ ਤੂੰ ਕਿਉਂ ਕਿਉਂ ਕੱਢ ਲਗਾਏ ਮੇਰੀ ਗੱਲ ਸੁਣ ਨਾ ਸਹੀ ਨਾ ਸੁਣ ਬੰਦੇਓ ਪਰ ਅੱਛਾ ਸਾਡੇ ਕਿਹੜਾ ਬੰਦਾ ਚੱਲ ਚੁੱਕੀ ਹੈ ਮੇਰੀ ਹੁਣ ਆ ਦਸਵਾ ਵੈਸੇ ਜੀ ਚਲੋ ਕਹਿੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਤੇ ਇਹ ਜੀ ਮੈਂ ਗਲਤ ਨਾ ਨਾ ਬੋਲੋ ਸਰ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਰ ਗਲਤ ਕਿਉਂ ਬੋਲ ਤੁਸੀਂ ਆ ਇਸ ਦੇਸੀ ਵੈਸੇ ਚਲੋ ਇਹਨਾਂ ਨੂੰ ਇਹਨਾਂ ਨੂੰ ਕੀ ਕਿ ਤੁਹਾਡੀ ਗੱਲ ਆ ਗਈ ਆਪਣਾ ਆ ਗਈ ਤੁਹਾਡੀ ਗੱਲ ਆ ਗਈ ਗੱਲ ਦੋ ਮਿੰਟ ਫਿਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹੌਸਦੂ ਗਵਾਰਾ ਕਰਦੇ ਕੀ ਗੁਮਰਾ ਕਰ ਰਹੇ ਸੀ ਗਵਾਰਾ ਬੋਲ ਕਰਵਾ ਦੋ ਮਾਨਤੇ ਬੈਠੋ ਸਰਾਹ ਕੋਈ ਤਰੀਕਾ ਹੀ ਨਾ ਹੋਇਆ ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਵੰਦ ਨਹੀਂ ਗੱਲ ਕਰਦਾ ਤੁਸੀਂ ਝੂਠ ਦਾ ਬੋਲੋ ਤੁਸੀਂ ਕੰਟੀਡੀਟ ਇਹ ਕੰਮ ਨਹੀਂ ਬੋਲੋ ਦੇਖਦੇ ਇਹਨੇ ਕਿਹਾ ਦਾਦਾ ਡਿਟੇਲ ਕਿਹਨੇ ਕਿਹਾ ਕਿ 130 ਜਿਹੜੀ ਡਿਟੇਲਸ ਜਿਹੜੇ ਅਡਰੈਸ ਕੀਤਾ ਜਾਵੇ ਉਹਨੇ ਕਿਹਾ ਡਿਟੇਲਸ ਜਿਹੜੇ ਅਡਰੈਸ ਕੀਤਾ ਜਾਵੇ ਦੇ ਕੋਈ ਹੈ ਤਰੀਕਾ ਜੀ ਤੁਸੀਂ ਅਤਨੀ ਨਹੀਂ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ 1 ਮਿੰਟ ਅਸੀਂ ਸਰ ਇੱਕ ਦਿਨ ਗੱਲ ਕਰ ਤੂੜਦਾ ਬੋਲੋ ਤੂੜਦਾ ਬੋਲੋ ਬਸ ਇੰਨੀ ਗੱਲ ਹੈ 1 ਮਿੰਟ ਸਰ 1 ਮਿੰਟ ਚਲੋ ਛੱਡੋ ਯਾਰ 2 ਮਿੰਟ 1 ਮਿੰਟ ਸਰ ਡਿਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਫੜੇ ਨੇ ਪੈਰਾਮਿਲਟਰੀ ਫੋਰਸਸ ਵੜ ਕੇ ਲੈ ਗਈਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਦਾ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕਾ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਤੁਹਾ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜਿੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਤੇ ਤੁਹਾਨੂੰ ਪੁੱਛਣ ਲੈ ਕੇ ਆਇਆ ਜੇਰ ਨੂੰ ਅਡਰੈਸ ਕੀਤਾ ਜਾਵੇ ਕੋਣ ਆ ਜੇਰ ਨੂੰ ਅਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈਂਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਨਹੀਂ ਨਾ ਸਹੀ ਹੁਣ ਸਰ ਮੇਰੀ ਮੇਰੀ ਚਲੋ ਨਾ ਸਹੀ ਰਹਿਣ ਦੇ ਨਿਆ ਕੋਲੀ ਸਾਹਿਬ ਕੋਲੀ ਸਾਹਿਬ ਮੈਂ 2 ਮਿੰਟ ਬਾ ਤੁਹਾਨੂੰ ਮੈਂ ਆਪਣੀ ਗੱਲ ਕਰਾਂ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ ਹਾਂ ਜੀ ਪਲੀਜ਼ ਤੁਸੀਂ ਕੋਲੀ ਸਾਹਿਬ ਤੁਹਾਡੇ ਤੋਂ ਤੁਸੀਂ ਬਾਜਵਾ ਜੀ ਚੇਅਰ ਨੂੰ ਡਰੈਸ ਕਰੋ ਚਲੋ ਮੈਂ ਤੁਹਾਨੂੰ ਡਰੈਸ ਕਰਨਾ ਕੋਲੀ ਸਾਹਿਬ ਦਾ ਤਾਂ ਨਾ ਹੀ ਕਿਸੇ ਨੇ ਲਿਆ ਜੀ ਇਹ ਤੇ ਐਵੇਂ ਕੋਈ ਗਵਾਂਡ ਦੇ ਵਿੱਚ ਕੋਈ ਹੋਣਾ ਤੁਸੀਂ ਤੁਸੀਂ ਕਰੀ ਜਾਂਦੇ ਅੱਛਾ ਚਲੋ ਤੁਸੀਂ ਦੱਸੋ ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ ਜੀ ਆਪਾਂ ਕਿਸਾਨਾਂ ਦੀ ਗੱਲ ਕਰਨੀ ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ ਦੁਆਬੇ ਵਿੱਚ ਮਾਝੇ ਵਿੱਚ অলমোস্ট ساریয়া ਮੰਡੀਆਂ ਚ ਮਹਿੰਗੇ ਚੀਫ ਮਿਸਟਰ ਸਾਹਿਬ ਦੀ ਆਪਣੀ ਮੰਡੀ ਚ ਵੀ 20 25 25 ਦਿਨ ਚੋਨਾ ਨਹੀਂ ਚੁੱਕਿਆ ਗਿਆ ਚਲੋ ਬਾਅਦ ਚ ਚੁੱਕਿਆ ਵੀ ਗਿਆ ਟੋਟਲ ਚੋਨਾ ਜਿਹੜਾ ਅਸੀਂ ਐਕਸਪੈਕਟਡ ਜਿਹਦੀ ਸੀਸੀ ਲਿਮਿਟਸ ਸੀ ਉਹ 1,58000 ਮੈਟ੍ਰਿਕ ਟਨਸ ਬਟ ਖਰੀਦ ਆਈ 1,75,000 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ 200 ਰੁਪਿਆ ਫੀ ਕੁਇੰਟਲ ਦੀ ਲੁੱਟ ਹੋਈ ਤੇ ਤੁਹਾਡੇ ਡਿਪਟੀ ਕਮਿਸ਼ਨਰਸ ਫੂਡ ਐਂਡ ਸਪਲਾਈ ਮੈਂਕਬਾ ਇਨਵੋਲਡ ਇਸੇ ਰੋਦੇ ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਤੋਂ ਨਿਕਲੇ ਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਤੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ। ਇਹ بڑا ਇੱਕ سنگੀਨ ਮਸਲਾ ਸਰ ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ ਇਹਦੇ ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀਸ ਇਹ ਗਾਰੰਟੀ ਸੀ ਤੁਹਾਡੀ ਸਰਕਾਰ ਦੀ ਤੁਹਾਡੀ ਜਮਾਤ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ 2 ਕਰੋੜ ਚੋਂ 1 ਕਰੋੜ 50% ਪੋਪੂਲੇਸ਼ਨ ਤਿੰਨ ਸਾਲ ਗੁਜ਼ਰ ਗਏ ਨੇ ਅਸ਼ਮਨੀ ਜੀ ਤਿੰਨ ਸਾਲ ਕਿਸੇ ਸਾਡੀ ਮਾਤਾ ਨੂੰ ਭੈਣ ਨੂੰ ਚਲੋ ਤੁਹਾਡੇ ਵੱਲ ਹੋ ਜਾਣਾ ਮੈਂ ਉਧਰ ਨਹੀਂ ਜਾ ਰਿਹਾ ਮੇਰੀ 1100 ਰੁਪਏ ਦਾ ਵਾਅਦਾ ਕੀਤਾ ਅਸੀਂ ਤਿੰਨ ਸਾਲ ਹੋ ਗਏ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਬਜਟ ਆਣਾ ਕਿ ਉਹਦੇ ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ ਤੁਹਾਡਾ ਆਵਾਜ਼ ਸੀ ਵੋਟਾਂ ਲਈਆਂ ਸਰਕਾਰ ਤੇ ਬੈਠੇ ਹੋ 50% ਲੋਕਾਂ ਦੀ ਬੋਰੇ ਭਰ ਲਿਆ ਤੁਸੀਂ ਝੂਠ ਬੋਲ ਬੋਲ ਕੇ ਸਾਈਨ ਕਰਾ ਕਰਾ ਕੇ ਉਹਨਾਂ ਦਾ ਟੈਲੀਫੋਨ ਐਡਰੈਸ ਲੈ ਲੈ ਕੇ ਔਰਤਾਂ ਕਿਸੇ ਨੂੰ ਫੋਨ ਨੰਬਰਸ ਐਡਰੈਸ ਨਹੀਂ ਦੇ ਦੀਆਂ ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਨੇ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਤੇ ਪਾਰਲੀਮੈਂਟ ਤੱਕ 1000 ਰੁਪਇਆ ਸੀ ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ ਵੋਟਾਂ ਲੈਣ ਦੀ ਲੋੜ ਪਈ ਕਹਿਤਾ ਚਲੋ ਸਾਡੇ ਕੋਈ ਯਾਰ ਗਲਤੀ ਹੋ ਗਈ ਹੁਣ ਅਸੀਂ 1100 ਰੁਪਇਆ ਦਿਆ ਕਰਾਂਗੇ ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ ਫੇਰ ਚਵਾਨੀ ਨਹੀਂ ਅਸੀਂ ਇਹ ਪੁੱਛਣਾ ਚਾਹਨਾ ਕਿ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ ਐਂਡ ਮੈਂ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹਨਾ ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11 1100 ਰੁਪਇਆ ਦੋ 36000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਪੈਣ ਮਾ ਉਹ 36000 ਰੁਪਇਆ ਉਹਦਾ ਹੁਣ ਤੱਕ ਦਾ ਬਕਾਇਆ ਇਟ ਕਮਸ ਟੂ 36000 ਕਰੋੜ ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ 12000 ਸਾਲ ਦਾ ਤਿੰਨਾਂ ਸਾਲਾਂ ਦਾ ਮਤਲਬ ਹੈ 36000 ਕਰੋੜ ਰੁਪਏ ਨੰਬਰ 2 ਅਗਲੀ ਆ ਗਈ ਹੁਣ ਗੱਲ ਸਰ ਕੇਜਰੀਵਾਲ ਸਾਹਿਬ ਦਾ ਵਾਦਸ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਕੇਸਿਸ ਦੇ ਤੁਹਾਡੇ ਆਪਣੇ ਏਰੀਏ ਦੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨਾਂ ਨੇ ਕੋਈ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਆ ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ ਚ ਜਿਹੜੀ ਅਸੀਂ ਸਿੱਟ ਬਿਠਾਈ ਹੈ ਜਿਹਦਾ ਉਹ ਮੈਂਬਰਸ਼ਿਪ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਵਿੱਚ ਦਵਾਵਾਂਗੇ 3 ਸਾਲ ਬੀਤਣ ਤੋਂ ਬਾਅਦ ਅਧਿਆਤਵਾਦ ਕੇਸਸ ਪੰਜਾਬ ਚੋਂ ਹੁਣ ਜੂਲਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦਾ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 2 2.5 ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਮਸ਼ਕੂਰ ਉਹਦੀ ਕੁਝ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤੇ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋ ਮੰਤਰੀ ਤੈਨੂੰ ਲਾਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰੱਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ ਹੁਣ ਡਰੱਗ ਰੀਸਟੇਟ ਦੀ ਗੱਲ ਕਰ ਲਈਏ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾ ਮਹੀਨੇ ਸੁਖਬਾਲ ਸਿੰਘ ਜੀ ਡਰੱਗ ਨਹੀਂ ਲੱਪੇ ਗਏ ਇੱਥੇ ਚਾਰਾ ਮਹੀਨੇ ਚ ਤੇ ਤੁਸੀਂ ਵੇਖੋ 3 ਸਾਲ ਬੀਤ ਗਏ 3 ਸਾਲ ਇੱਕ ਮਿੰਟ ਦੀ 3 ਸਾਲ ਬੀਤਣ ਤੋਂ ਬਾਅਦ ਉਹਨੇ ਕੋਦਾਂ ਮਤਿਆਣਾ ਕਿ ਯਾਰ ਅਸੀਂ ਡਰਗਸ ਦਾ ਵਾਦਾ ਕਿਸੇ ਨਾਲ ਕੀਤਾ ਇੱਕ ਦੋ ਮਿੰਟ ਸਾਨੂੰ ਆਦਕਾ ਅੱਛਾ ਬੇਂਤੀ ਉਹ ਬੇਰੀ ਬੈਠੇ ਜਾਏ ਉਹ ਬੇਰੀ ਬੈਠ ਆਸਲੋਂ ਕੋ ਗਲਤੇ ਕਰ ਲੈ ਅਸੀਂ ਹੁਣ ਗਵਰਨਰ ਸਰ ਮੇਰੀ ਬੇਤ ਬੈਠ ਬੈਠ ਕੱਲ ਨਹੀਂ ਪਈ ਕੱਲ ਨਹੀਂ ਪਈ ਚਲੋ ਹੁਣ ਸਰ ਮੇਰੀ ਬੇਂਤੀ ਹੈ ਮੇਰੀ ਬੇਨਤੀ ਹੈ ਸਾਬ ਇੱਕ ਮਿੰਟ ਹੁਣ ਕੰਮ ਸ਼ੁਰੂ ਕੀਤਾ ਅਸੀਂ ਗਵਰਨਮੈਂਟ ਦੀ سپورਟ ਕਰਾਂ ਅਸੀਂ ਗਵਰਨਮੈਂਟ ਦੀ سپورਟ ਕਰਾਂ ਮੇਰੀ ਗੱਲ ਤੇ ਸੁਣ ਲੋ ਯਾਰ ਸਾਡੀ ਗੱਲ ਤੇ ਸੁਣ ਲੋ ਸਾਡੀ ਉਹ ਜਿੰਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਉਣੇ ਵਾਲੀ ਥਾਂ ਤੇ ਹੋ ਤੁਹਾਡੀ ਵਾਰੀ ਵੀ ਆ ਗਈ ਹੈ ਅਚਾ ਹੁਣ ਮੇਰੀ ਗੱਲ ਸੁਣ ਲੋ ਇੱਕ ਮਿੰਟ ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰਗ ਕੋਈ ਵੇਚਣ ਵਾਲੇ ਨੇ ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਦੋ ਮਿੰਟ ਸੇਠ ਸਾਹਿਬ ਬਹਿ ਜੋ ਸ਼ਹਿਰ ਜਿਹੜੇ ਜਿਹੜੇ ਡਰੱਗ ਵੇਚਣ ਵਾਲੇ ਨੇ ਜਿਹੜਾ ਪਿੰਡ ਵੀ ਨਹੀਂ ਰਹਿੰਦਾ ਜਿੱਥੇ ਕੋਈ ਕਟਾ ਵੱਛਾ ਬੱਲੇ ਆਨੇ ਉਸ ਹਵੇਲੀ ਦੇ ਇੱਕੇ ਕਮਰੇ ਨੂੰ ਢਾਈ ਜਾਂਦੇ ਜਿੱਥੇ ਕੋਈ ਰਹਿੰਦਾ ਨਹੀਂ ਉਸ ਇਕੱਠੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ ਮੈਂ ਪੁੱਛਣਾ ਚਾਹਨਾ ਸਰ ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ ਰਾਜੀਤ ਸਿੰਘ ਉਹਦਾ ਨਾਮ ਹੈ ਪਗੋੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ ਉਹ ਮੈਨੂੰ ਦੱਸੋ ਉਹ ਮੈਨੂੰ ਦੱਸੋ ਉਹ ਕੇ ਰੋਡੇ ਕੇ ਰੋਡੇ ਕਮੇਟੀ ਨਾਲ ਮੈਂ ਕਰ ਰਿਹਾ ਤੁਸੀਂ ਉਹਨਾਂ ਦਾ ਕਰਾ ਲੇ ਇੱਕ ਮਿੰਟ ਹਾਂ ਮੰਤਰੀ ਜੀ ਢਾਲੀਵਾਲ ਸਾਹਿਬ ਢਾਲੀਵਾਲ ਸਾਹਿਬ ਤੁਸੀਂ ਦੱਸੋ ਅੱਕਦੇ ਗਲੌਬ ਦੇ ਉਹ ਛਾਲੂ ਗੱਲ ਤੇ ਕਰ ਲੈਣ ਦੋ ਉਹ ਗੱਲ ਗੱਲ ਤੋਂ ਹੀ ਗਲਤ ਕਰ ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਲਾਈਆ ਕੋਈ ਪਹਿਲਾ ਅਪੋਜੀਸ਼ਨ ਗ੍ਰੀਟ ਕਰੋ ਮੈਂ ਇਹਨਾਂ ਨੂੰ ਪੁੱਛ ਕੇ ਢਾਲੀਵਾਲ ਸਾਹਿਬ ਇੱਧਰ ਮੈਂ ਤੁਹਾਨੂੰ ਪੁੱਛਣਾ ਸਰ ਸ਼ਾਇਦ ਇੱਕ ਮਿੰਟ ਇਹ ਗੱਲ ਇੱਕ ਮਿੰਟ ਇੱਕ ਮਿੰਟ ਦੇਖੋ ਮੈਂ ਪੁੱਛ ਲਿਆ ਆਜਾ ਫਿਰ ਕਿਸੇ ਨੇ ਕੋਈ ਇੱਕੋ ਮਿੰਟ ਹਾਂ ਢਾਲੀਵਾਲ ਸਾਹਿਬ ਦੱਸੋ ਬੈਠੋ ਬੈਠੋ ਇਹ ਇੱਕ ਬੇਨਤੀ ਸ ਹੈ ਲੈਟ ਮੀ ਆਈ ਐਮ ਔਨ ਮਾਈ ਫੀਡ ਨੀਬਾਡੀ ਟੂ ਇੰਟਰਰਪਟ ਮੀ ਸਰ ਆਫ ਦਿ ਲੀਡਰ ਆਫ ਦਿ اپੋਜੀਸ਼ਨ ਪਲੀਜ਼ ਪਲੀਜ਼ ਨੰਬਰ 1 ਸ ਮੈਨੂੰ ਦੱਸੋ ਰਾਜੀ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ ਜਿਹੜਾ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਥਾ ਡੀਐਸਪੀ ਹੈ ਗੁਰਸ਼ੇਰ ਸਿੰਘ ਉਹਦੀਆਂ ਕੋਠੀਆਂ ਨੂੰ ਉਹਦੇ ਪੰਪ ਨੇ ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ ਤੁਹਾਨੂੰ ਆ ਹੀ ਰਹਿਗੇ ਜਿਨ੍ਹਾਂ ਦੇ ਕੋਈ ਨਾਮੋਂ ਨਿਸ਼ਾਨ ਨਾ ਨਹੀਂ ਉਹਨਾਂ ਦਾ ਇਹ ਇਟ ਇਜ਼ ਧੰਨਵਾਦ ਸਾਹਿਬ ਇਟ ਇਜ਼ ਆਲ ਕਾਸਮੈਟਿਕ ਐਕਸਰਸਾਈਜ਼ ਦਲਦੀਪ ਢਾਲੀਵਾਲ ਜੀ ਇਹ ਮੇਰਾ ਕਾਸਮੈਟਿਕ ਐਕਸਰਸਾਈਜ਼ ਐਸ ਬਾਕੀ ਆ ਕਿਉਂਕਿ ਬਤਾਉਂਦੇ ਆ ਸਭ ਦੇ ਖਾਤੋਂ ਕਿਹੜੀ ਗਲਤੀ ਆ ਸਭ ਦੇ ਖਾਤੋਂ ਹੋਈ ਜਾਵੇਗਾ ਕਹਾਂਗੇ ਸਭ ਦੇ ਖਾਤੋਂ ਹੋਈ ਜਾਵੇਗਾ ਇੱਕ ਮਿੰਟ ਸੇ ਜੀ ਸਭ ਦੇ ਖਾਤੋਂ ਹੋਈ ਜਾਵੇਗਾ ਇੱਕ ਮਿੰਟ ਬੇਹਿੰਸੇ ਕੀ ਡਰਾਪ ਕੀਤਾ ਜਾਵੇ ਜੀ ਮੈਨੂੰ ਇਹ ਜੀ ਬਾਜਵਾ ਜੀ ਮੈਨੂੰ ਇਹ ਜਾਦੇ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਓਏ ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੇਟ ਨੂੰ ਲੇਟ ਨਿਰਦੇਸ਼ ਕੀਤੇ ਜਾਵੇ ਬਚਾਰਿਆਂ ਨੂੰ ਛੋਟੇ ਦੇਣ ਲੋਰ ਤੇ ਕਾਰਵਾਈ ਘੇਤ ਬਾਜਵਾ ਸਾਹਿਬ ਚੇਰ ਚਲ ਮੈਂ ਤੁਹਾਡੇ ਵੱਲ ਹੋ ਜਾਂਦਾ ਜੀ ਜੀ ਇਧਰ ਆਓ ਹੁਣ EMPLOYEES ਦੀ ਗੱਲ ਕਰੀਏ ਜੀ ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ ਵੋਟਾ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾ ਲੈਣ ਵਾਸਤੇ ਹਿਮਾਚਲ ਚ on the eve of elections ਤੁਸੀਂ ਆਪਣੇ EMPLOYEES ਨੂੰ Old Pension Scheme ਦੀ ਨੋਟੀਫਿਕੇਸ਼ਨ ਕਰੋ ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ ਅਸੀਂ ਹਰਿਆਣੇ ਵਿੱਚ ਅਸੀਂ ਹਿਮਾਚਲ ਚ ਇੰਪਲੀਮੈਂਟ ਕਰਦੇ ਅਸੀਂ ਰਾਜਸਥਾਨ ਚ ਇੰਪਲੀਮੈਂਟ ਕਰਤੀ ਅਸੀਂ ਛੱਤੀਸਗੜ੍ਹ ਚ ਕਰਤੀ ਉਹ ਦੇਣ ਲੈਣ ਨੂੰ ਕੁਝ ਵੀ ਨਹੀਂ ਮੋਟਾ ਲੈਣ ਨੂੰ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਨਥੇਗਾ ਇਸਕਾ ਮਾਉਟ ਆਫ ਵੇਤੇ ਨਾ ਦੇ 12% ਦੇਣ ਵਾਲੇ ਪਤਾ ਨਹੀਂ ਕਿਦਾਂ ਦੇਣੇ ਨੇ ਉਹਦੀ ਇੰਤਜ਼ਾਰ ਕਰ ਲੈਣੇ ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ ਸਰਕਾਰ ਚਲਾਓਗੇ ਕਿਸ ਤਰ੍ਹਾਂ ਉਹ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਜ਼ ਅਫਸਰ ਰਿਆਂ ਪੈਸਿਆਂ ਦਾ ਕਿੱਥੋਂ ਖੱਡ ਕੇ ਲਿਆਣੇ ਨੇ ਰੈਵਨਿਊ ਕਲੈਕਸ਼ਨ ਤਾਂ ਮੇਰਾ ਮੇਨ ਫੋਟੇ ਹੈ ਇਹ ਮੇਰਾ ਕੰਮ ਹੈ ਉਹਨਾਂ ਪੁੱਛਿਆ ਦੱਸੋ ਕਹਿਣ ਲੱਗੇ ਜੀ ਪੰਜਾਬ ਦਾ ਇੱਕ ਤੋਂ 3 ਸਾਲ ਪਹਿਲੇ ਬਜਟ ਸੀ 1.70 ਲੱਖ ਰੁਪਏ ਕਰੋੜ ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ ਮੈਂ 40% ਚੋਰੀ ਛੱਡ ਲੋ 20% ਇਹਦੀ ਲੀਕੇਜ ਘਟਾ ਦਾਂਗਾ ਮੈਂ ਇਸ ਬਜਟ ਦੇ ਵਿੱਚੋਂ ਘੱਟੋ ਘੱਟ 34000 ਕਰੋੜ ਰੁਪਇਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ 20000 ਕਰੋੜ ਉਹਨਾਂ ਕਿਹਾ ਮੈਂ ਤਿੰਨ ਦਰਿਆਵਾਂ ਦੀ ਬਾਈਨਿੰਗ ਵਿੱਚੋਂ ਕਿਉਂਕਿ ਕਾਂਗਰਸ ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ ਮੈਂ 20000 ਕਰੋੜ ਰੁਪਇਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ 60000 ਕਰੋੜ ਦੀ ਜਗ੍ਹਾ ਦਾ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ ਜੇ 900 ਕਰੋੜ ਰੁਪਇਆ ਦਿੱਤਾ ਤਿੰਨ ਸਾਲ ਮੈਂ ਪੁੱਛਣਾ ਚਾਹਨਾ 59000 100 ਕਰੋੜ ਰੁਪਇਆ ਕਿੱਥੇ ਹੈ ਕਹਿੰਦੀ ਜੇ ਚ ਗਿਆ ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34000 ਕਰੋੜ ਬੰਦਾ 1 ਲੱਖ 2000 ਕਰੋੜ ਕਿੱਥੇ ਗਿਆ ਉਹਦਾ ਸਾਨੂੰ ਦੱਸੋ ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਦੇ 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁਕੂੰਗਾ ਤੇ ਹੁਣ ਜਾਖੜ ਸਾਹਿਬ 1 ਲੱਖ 200000 ਕਰੋੜ ਦਾ ਕਰਜ਼ਾ ਚੜਾ ਤਾ ਇਸ ਸਾਲ ਦੇ ਅਖੀਰ ਤੱਕ ਤਕਰੀਬਨ 375000 ਤੇ ਪਹੁੰਚ ਜਾਣਾ ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸਨਾਨ ਵੀ ਕੀ ਦੀ ਤਾਂ ਹੀ ਹਿੰਦੀ ਚ ਬੋਲਦੇ ਰਹਿ ਕੇ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ ਹਿੰਦੀ ਚ ਬੋਲੋ ਸ਼ਾ ਸਮਝ ਕੇ ਸੁਣਾ ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾ ਦਿੱਤੇ ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹਨਾ ਆ ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ ਇਹੋ ਜਿਹੇ ਖੂਬਸ਼ੂਰਤ ਪਾਲਸੀਆਂ ਮਾਨ ਸਾਹਿਬ ਜੀ ਹਾਂਜੀ ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ ਹਾਂ ਮੇਰਾ ਖਿਆਲ ਉਹਨਾਂ ਤੇ ਆਪਾਂ ਨਹੀਂ ਕਰਾ ਜਾਈਦਾ ਜੀ ਐਵੇਂ ਗੁੱਸੇ ਹੋ ਗਏ ਠੀਕ ਹੈ ਆਓ ਜੀ ਮੈਂ ਸਰ ਮੈਂ ਗਲਤੀ ਮੰਨਦਾ ਤੁਸੀਂ ਜੋ ਕਹਿੰਦੇ ਤੁਸੀਂ ਤਾਂ ਕਹਿੰਦੇ ਹੀ ਸੱਚੋ ਅਰਗ ਹੁਣ ਮੈਂ ਡਿਵੋਟਿਸ ਦੀ ਗੱਲ ਕਰਨਾ ਤਾਂ ਹੀ ਟਾਈਮ ਲੈ ਜਾਣਾ ਤੁਸੀਂ ਡਿਵੋਟਿਸ ਦੀ ਮੇਰੀ ਡਿਪੋਰਟਿਸ ਬਿਲਕੁਲ ਠੀਕ ਹੈ ਮੈਨੂੰ ਪਤਾ ਜੀ ਹਾਂ ਬਲ ਮੇਰੀ ਇੱਕ ਇੱਕ ਹੋਣ ਆਪ ਕੋਈ ਗੱਲ ਨਹੀਂ ਯਾਰ ਡਿਪੋਰਟਿਸ ਦੀ ਮੈਂ ਗੱਲ ਸ਼ੁਰੂ ਕਰਨ ਲੱਗਾ ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾਉਤ ਹਵਾਰੇ ਵਾਰੇ ਜਾਈਏ ਜੀ ਕਹਿੰਦੇ ਸਾਡੀ ਪਾਲਿਸੀ ਕਰਨ ਬਾਹਰਲੇ ਦੇਸ਼ਾਂ 'ਚੋਂ ਵਾਪਸ ਆਣੇ ਸ਼ੁਰੂ ਹੋ ਗਏ ਇਹੋ ਜੇ ਵਾਪਸ ਲਿਆਣੇ ਦੀ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਨੂੰ ਮਾਨ ਸਾਹਿਬ ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਆਂ ਨੂੰ ਅਮਰੀਕਾ ਤੋਂ ਲੈ ਕੇ ਪ੍ਰਾਈਮ ਮਿੰਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿੰਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਈਆਂ ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹਥਕੜੀਆਂ ਪੁਆਈਆਂ ਸਾਰੇ ਬੱਚਿਆਂ ਨੂੰ ਬੇੜੀਆਂ 'ਚ ਲੈ ਕੇ ਆਏ ਤਿੰਨੋ ਜਹਾਜ਼ ਅੰਮ੍ਰਿਤਸਰ 'ਚ ਉਤਰੇ ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ ਉਹ ਕੋ ਕ੍ਰਿਮੀਨਲ ਸਨ ਕਿ ਉਹ ਕੋਈ ਟੈਰਰਿਸਟ ਸਨ ਇਹਨਾਂ ਨਾਲ ਬੈਟਰ ਤੇ ਆਪਣੇ ਨਾਲ ਉਹ ਇੱਕ ਛੋਟਾ ਜਿਹਾ ਦੇਸ਼ ਕਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਸੀ ਜਦੋਂ ਅਮਰੀਕਨ ਜਹਾਜ਼ ਲੈ ਕੇ ਕਲੰਬੀਅਨਸ ਨੂੰ ਵਾਪਸ ਲਿਆਣ ਲੱਗਾ ਉਹਨੇ ਕਿਹਾ ਬਿਲਕੁਲ ਨਹੀਂ ਮੈਂ ਆਪਣਾ ਜਹਾਜ਼ ਕਰਾਂਗਾ ਅਸੀਂ ਅਮਰੀਕਨ ਯੂ ਏਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਬਕਾ ਨੰਬਰ 2 ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ ਛਿੜੀ ਅੰਮ੍ਰਿਤਸਰ ਸਾਹਿਬ ਕੀ ਤੁਸੀਂ ਇਤਰਾਜ਼ ਨਹੀਂ ਜਤਾਇਆ ਹਿੰਦੁਸਤਾਨ ਦਾ ਕੈਪਟਨ ਨਿਊ ਦਿੱਲੀ ਹੈ ਪੰਜਾਬ ਨਾਲ ਵੱਧ ਮੁੰਡੇ ਹਰਿਆਣੇ ਦੇ ਸਨ ਪੰਜਾਬ ਨਾਲ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ ਸਾਰੇ ਦੇਸ਼ ਦੇ ਸੀ ਸਪੀਕਰ ਸਾਹਿਬ ਜਹਾਜ਼ ਅਮਰੀਕਾ ਕਾਲ ਸਕਦਾ ਲੈਂਡਿੰਗ ਫੈਸਿਲਿਟੀ ਸਿਵਲ ਐਵੀਏਸ਼ਨ ਡਿਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਹੁੰਦੀ ਕਿ ਇੱਥੇ ਜਾਜ਼ ਲੈਣਾ ਕੋਈ ਇਤਰਾਜ਼ ਜਤ ਆਇਆ ਕੋ ਸਾਨੂੰ ਚਿੱਠੀ ਵਿਖਾਣ ਦਾ ਇਤਰਾਜ਼ ਜਤ ਆਇਆ ਤੁਸੀਂ ਅੰਮ੍ਰਿਤਸਰ ਸਾਹਿਬ ਜਹਾਜ਼ ਉਤਰਨ ਦਿੱਤੇ ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ ਹੱਥਾਂ ਵਿੱਚ ਹਥਕੜੀਆਂ ਲੱਗੀਆਂ ਸੀ ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਮਾਨ ਸਾਹਿਬ ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅੱਜ ਤੱਕ ਫੜੇ ਨੇ ਕੀ ਤੁਸੀਂ ਅਸ਼ੋਰੈਂਸ ਦੋਗੇ ਆਂਦੀ ਫਲੋਰਸ ਦੀ ਹਾਊਸ ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟs ਆਣੀ ਬੱਚੇ ਇਕੱਲੇ ਨੇ ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਤੋਂ ਆਵਾਂਗੇ ਕੀ ਗਵਰਨਮੈਂਟ ਆਂ ਪੰਜਾਬ ਨੇ ਕੋਈ ਰੀਹੈਬਿਲੀਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ ਸਾਨੂੰ ਕਿਰਪਾ ਕਰਕੇ ਉਹ ਦੱਸੋ देयर ਇਜ਼ ਨਥਿੰਗ ਇਨ ਦੀ ਗਵਰਨਰਸ ਅਡਰੈਸਨ ਦਿਸ ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਡਿਪਾਰਟਮੈਂਟਸ ਦੀ ਮੈਡੀਕਲ ਕਾਲਜੇਸ ਦੀ ਗੱਲ ਹੋਈ ਐ ਸਰ ਮੈਡੀਕਲ ਤੁਹਾਡੀ ਮੈਂ ਗੱਲ ਦਾ ਮਤਲਬ ਲੱਗ ਸਭ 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 ਤੁਹਾਨੂੰ ਟਾਈਮ ਮਿਲਿਆ ਬੋਲੋ ਸਾਜੀ ਮੁੱਖ ਮੰਤਰੀ ਸਾਹਿਬ ਖੋ ਦੇਸ ਬੋਰਡ ਦੇ ਗਏ ਅਸੀਂ ਜੇ ਤਿੰਨੀ ਵਾਰ ਅਸੀਂ ਜੇ ਸਰ ਤੁਸੀਂ ਕਿੱਥੇ ਤੁਸੀਂ ਕਿੱਥੇ ਦੱਸੋ ਕਿਹ ਬੋਰਡ ਕੀਤਾ ਜਾਵੇ ਮੰਤਰੀ ਜੀ ਚੇਅਰ ਨੋਟਸ ਕਰੋ ਸਾਜੀਵਾਲ ਸਾਹਿਬ ਚੇਅਰ ਨੋਟਸ ਕਰੋ ਦੇਖਿਆ ਸਾਜੀ ਵਿਦੇਸ਼ ਮੰਤਰੀ ਜੀ ਚੇਅਰ ਨੋਟਸ ਕਰੋ ਠੀਕ ਹੈ ਹੋਮ ਮਿਨਿਸਟਰੀ ਤੋਂ ਲਾਟਰੀ ਜੀ ਤੁਸੀਂ ਉੱਧਾ ਬੋਲ ਜਾਨੇ ਤੁਹਾਡੀ ਆ ਗਈ ਗੱਲ ਗੱਲ ਆ ਗਈ ਬੈਠੋ ਦੇਖੋ ਇੱਕ ਮਿੰਟ ਜੂਨੀਅਰ ਜੀ ਸਰਕਾਰ ਦੇ ਮਾਨਯੋਗ ਮੰਤਰੀ ਕਿਸੇ ਵੀ ਸਮੇਂ ਹੋ ਖੜੇ ਹੋ ਕੇ ਬੋਲ ਸਕਦੇ ਆ ਬੈਠੋ ਬਾਜੀ ਬਾਜੀ ਪਲੀਜ਼ ਬੈਠੋ ਇੱਕ ਇੱਕ ਮਿੰਟ ਹੋਏ ਇੱਕ ਇੱਕ ਮਿੰਟ ਕੋਈ ਸਰ ਪੁਆਇੰਟ ਆਫ ਆਰਡਰ ਵਿਦ ਦੀ ਪਰਮਿਸ਼ਨ ਆਫ ਦੀ ਚੇਅਰ ਓਨਲੀ THEN ਹੀ ਕੈਨ ਦੈਟ ਵਾਟ ਆਮ ਪਲੇਸ ਵਾਟ ਆਮ ਆਲਾਈ ਹਾਂ ਹਾਂ ਬੈਠੋ ਜੀ ਹੁਣ ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ ਹਾਂਜੀ ਧੰਨਵਾਦ ਸਰ ਜਿਹੜਾ ਨਾਗਰ ਸੈਕਟਰ ਦਾ ਜਿਹੜਾ ਕੰਮ ਸੈਕਟਰ ਦੇ ਕਰਦਾ ਉਹ ਪੰਜਾਬ ਸਰਕਾਰ ਤੇ ਸੁੱਟੀ ਜਾ ਮੈਂ ਤੇ ਨਵੀਂਆਂ ਚਿੱਠੀਆਂ ਪੁੱਛਣਿਆ ਕੋਈ ਚਿੱਠੀ ਲਿਖੀ ਆਜੋ ਆਜੋ ਜੀ ਜੀ ਧੰਨਵਾਦ ਹੁਣ ਅਗਲੀ ਗੱਲ ਮੈਡੀਕਲ ਕਾਲਜ ਜੀ ਆਜਾ ਜੀ ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ 16 ਮੈਡੀਕਲ ਕਾਲਜ ਖੋਲਾਂਗੇ ਤੁਹਾਡਾ ਸਮਾਂ ਹੋ ਗਿਆ ਨਹੀਂ ਸੱਚੋ ਤੁਸੀਂ 2 ਮਿੰਟ ਗੱਲੇ ਸੁਣ ਕੇ ਕੋਈ ਰਾਜ਼ੀ ਬੋਲੋ ਬੋਲੋ ਜੀ ਬੋਲੋ ਹੁਣ ਸਰ 16 ਮੈਡੀਕਲ ਕਾਲਜ ਦੇਣੇ ਸੀ ਤੀਜਾ ਸਾਲ ਹੋ ਗਿਆ ਪਹਿਲੇ ਮੈਡੀਕਲ ਕਾਲਜ ਦਾ ਨੀ ਪੱਥਰ ਰੱਖਿਆ ਜੇ ਉਹ ਵੀ ਭਗਤ ਸਿੰਘ ਉਹਨਾਂ ਦੇ ਪਿੰਡ ਰੱਖਿਆ ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀ ਪੱਥਰ ਨੀ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣਾ ਚਾਹੀਦਾ ਸੀ ਪਹਿਲਾ ਨੀ ਪੱਥਰ ਰੱਖਿਆ ਇਹ ਵੀ ਪਤਾ ਨਹੀਂ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ ਐਨੇ ਪਤਾ ਨਹੀਂ ਕਿੰਨੇ ਕ ਪੱਥਰ ਇਹਦੇ ਨਾਲ ਦੇ ਰੱਖੇ ਨੇ ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀ ਤੋੜਿਆ ਸੀ ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆ ਪੱਥਰ ਪੰਨਿਆ ਸੀ ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਆ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹਨਾ ਸਰ ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸਣਾ देयर इज नो ਪ੍ਰੋਵੀਜ਼ਨ ਫਾਰ ਅ ਮੈਡੀਕਲ ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਨਹੀਂ ਚ ਪੈਸੇ ਜਿਹੜੇ ਤਿੰਨ ਆਏ ਨੇ ਜਿਹਦੇ ਵਿੱਚ ਕਪੂਰਥ ਲਿਆ ਬਲੇਰ ਕੋਟ ਲਿਆ ਇੱਕ ਹੋਰ ਹੈ ਦੀ ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬਣ ਰਿਹਾ ਯੂ ਹੈਵ ਨਥਿੰਗ ਟੂ ਸ਼ੋ ਸੋ ਆਏ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਆ ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ ਆ ਵੇਖੋ ਕਿੰਨੇ ਕਾਲੇ ਨੇ ਕਿ ਛੇਤੀ ਹਟਣ ਦੇ ਆਪਣਾ 1 ਮਿੰਟ ਬਾਜਵਾ ਜੀ ਮੰਤਰੀ ਜੀ ਹਾਂ ਜੀ ਪਹਿਲਾਂ ਤਾਂ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਤੇ ਮੇਰਾ ਜਿਹੜਾ ਆਕਸੀਜਨ ਪਲਾਂਟ ਆ ਉਹ ਕਾਂਗਰਸ ਵਲੇ ਦਾ ਸੀਗਾ 20 ਦੇ ਵਿੱਚ ਇਹਨਾਂ ਨੇ ਐਪੀ ਲਾਈਟ ਚ ਫੰਡ ਦਿੱਤੇ ਸੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੜੀ ਹੈ ਜੜੀ ਹੈਗਾ ਤਾਂ ਕ੍ਰਿਟਿਸਿਜ਼ਮ ਜੁਸਟ ਬੀ ਕੰਸਟਰਕਟਿਵ ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ ਜਿਹੜਾ 2020 ਤੋਂ ਨਹੀਂ ਚੱਲਿਆ ਸੀ ਦੋ ਉਹਨਾਂ ਦੇ ਮੁੱਖ ਮੰਤਰੀ ਦਾ ਦੱਸ ਤੈ ਸੱਚ ਦੱਸ ਦੇ ਬਾਜੀ ਬਾਜੀ ਤੁਹਾਨੂੰ ਦੱਸ ਤਾਂ ਬਹਿ ਜੋ ਜੀ ਹਾਂ ਹਾਂ ਸਰ ਹੁਣ ਅਗਲੀ ਗੱਲ ਆ ਵੇਖੋ ਇਹ ਡਿਸਰਪਟ ਕਰਦੇ ਨੇ ਹਰ ਗੱਲ ਮੈਂ ਕ੍ਰਾਪਸ਼ਨ ਚਾਰजेस ਦੀ ਸਰ ਗੱਲ ਕਰਨਾ ਚਾਹ। ਇਹ ਸਰਕਾਰ ਆਈ ਸੀ ਇਮਾਨਦਾਰੀ ਦੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਨ ਬਦਲਾਂਗੇ ਸਾਫ਼ ਸੁਥਰੀ ਵੀ ਬੀਆਈਪੀ ਕਲਚਰ ਢਾਗਾਂਗੇ ਜਿੰਨੂੰ ਸਿਕਿਉਰਿਟੀ ਚਾਹੀਦੀ ਏ ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ ਉਦੋਂ ਮਾਨ ਸਾਹਿਬ ਕਹਿੰਦੇ ਜਿੰਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲਓ ਹੁਣ ਉਹੀ ਸੀਐਮ ਸਾਹਿਬ ਕੋ 1100 ਬੰਦਾ 4 ਬੰਦਿਆਂ ਨੂੰ ਗਾਰਡ ਕਰਨ ਵਾਸਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਪੁਲਿਸ ਅਫਸਰ ਲੱਗਾ ਸਾਰੇ ਜ਼ਿਲ੍ਹੇ ਬੋਹਾਲੀ ਚ 1200 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ 4 ਮੈਂਬਰਾਂ ਵਾਸਤੇ 1100 ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚਾਹੁੰਦਾ ਸੀ ਉਹ ਲੈਂਡ ਕਰੂਜ਼ਰ ਚਾਹੁੰਦਾ ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ ਅੱਜ 5 ਸਰਕਾਰੀ ਕੋਠੀਆਂ ਸਪੀਕਰ ਸਾਹਿਬ 5 ਸਰਕਾਰੀ ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ ਤੁਹਾਡੇ ਸੀਐਮ ਸਾਹਿਬ 103 ਦੇ ਕਾਫਲੇ ਜਾਂਦੇ ਇਹ ਵੀਵੀਆਈ ਕਲਚਰ ਹਟਾਣ ਲੱਗੇ ਨੇ ਫੇਰ ਕਰਪਸ਼ਨ ਦੀ ਗੱਲ ਕਰ ਲਈਏ ਭਾਰਤ ਪੂਸ਼ਨ ਆਸ਼ੂ ਤੇ ਵੈਂਡੇਟਾ ਕੀਤਾ ਸ਼ਾਮਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ ਦੋਨਾਂ ਦੇ ਕੇਸ ਕੇਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਬਾਰੇ ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸੇਜ਼ ਨੇ ਤੁਹਾਡੇ ਐਮਐਲਏ ਦੇ ਖਿਲਾਫ ਕੇਸੇਜ਼ ਨੇ ਤੁਹਾਡੇ ਸੀਐਮਓ ਦੇ ਖਿਲਾਫ ਕੇਸੇਜ਼ ਨੇ ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਆ ਚਾਨਣਾ ਦਿਵਾ ਦਿਓ ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ ਪਤਾ ਨਹੀਂ ਲੱਗਾ ਗਿਆ ਕਿ ਤੈਨੂੰ ਸੋ ਕਹਿਣ ਦਾ ਮਕਸਦ ਇਹ ਸੀ ਯੋਰ ਗਵਰਨਮੈਂਟ ਹੈਜ਼ ਫੇਲਡ ਔਨ ਏਵਰੀ ਸਿੰਗਲ ਕਾਉਂਟ ਥੇਰ ਇਜ਼ ਨਾਥਿੰਗ ਟੂ ਸ਼ੋ ਆਈ ਫੀਲ ਸੌਰੀ ਥੈਟ ਅ ਵੈਰੀ ਡਿਸਟਿੰਗੁਇਸ਼ਡ ਗਵਰਨਰ ਇੱਕ ਹੋਮ ਮਿਨਿਸਟਰ ਰਹਿ ਰਾਜਸਥਾਨ ਦੇ ਉਹਨਾਂ ਦੇ ਹੱਥੇ ਚ ਇੱਕ ਝੂੜ ਦਾ ਫਲੰਦਾ ਫੜ ਕੇ ਵਿਚਾਰੇ ਮੈਨੂੰ ਨਹੀਂ ਸਮਝਾਇਓ ਨਾ ਪਾਕਿਸਤਾਨ ਆ ਕੋ ਜੇ ਸੇ ਕੋਈ ਚੀਜ਼ ਦੇਣ ਨੂੰ ਦੱਸਣ ਨੂੰ ਵਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ ਮੈਂ ਕਿਸੇ ਰ ਇੱਥੇ ਇਹਦੇ ਨਾਲ ਨਾਲ ਖਸਤ ਇਤਰਾਜ਼ ਕਰਨਾ ਜਿਹੜਾ ਹੋਮ ਮਿਨਿਸਟਰ ਸਾਹਿਬ ਨੇ 2 ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕੋਈ ਕੋਈ ਹੋਰ ਬੰਦਾ ਕੁਝ ਬੰਨਣਾ ਚਾਹੁੰਦਾ ਸੀ ਇਹ ਵੀ ਉਹਨਾਂ ਨੇ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ ਪਛਾਦ ਦਿੱਤਾ ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਗੁਟਕਾ ਸਾਹਿਬ ਤੋਂ ਪਾਠ ਹੋ ਸਕਦਾ ਹੈ ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ ਹੈ ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ ਹੈ ਇਫ ਸੰਬਡੀ ਡਸ ਨਾਟ ਨੋ ਦੀ ਰਿਲੀਜੀਅਸ ਬਲੀਫਸ ਆਫ ਅ ਕਮਿਊਨਿਟੀ ਹੀ ਸ਼ੁੱਡ ਨਾਟ ਸਪੀਕ ਔਨ ਇਟ ਇਹ ਇਤਰਾਜ਼ਯੋ ਗੱਲ ਹੈ ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲੈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਗੁਰੂ ਗ੍ਰੰਥ ਸਾਹਿਬ ਕੋਈ ਸੈਲਰ ਦੇ ਵਿੱਚ ਕਿਸੇ ਜੇਲ੍ਹ ਦੇ ਸੈਲਰ 'ਚ ਨਹੀਂ ਪੜਿਆ ਜਾ ਸਕਦਾ ਇਸ ਦੇ ਨਾਲ-ਨਾਲ ਸਰ ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਨੇ ਵੀ ਵਾਂਟ ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ ਤੁਹਾਡੀ ਜਿਹੜੀ ਸਦਨ ਚ ਚੀਫ ਮਿਨਿਸਟਰਸ ਨਾਲ ਲੀਡਰਸ ਨਾਲ ਗੱਲ ਹੋਈ ਹੈ ਉਹ ਕੀ ਹੋਈ ਹੈ ਇਹਦੇ ਤੇ ਚਰਚਾ ਹੋਏ ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਜਪਾ ਦਾ ਇੱਕ ਛੇੜ ਅੰਤਰ ਸਾਰੇ ਦੇਸ਼ ਦੇ ਵਿੱਚ ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ ਚਿੱਤ ਜਿੱਥੇ 10 10 15 15 ਇੱਕ ਘਰ ਦੇ ਵਿੱਚ ਜੰਮਦੇ ਨੇ ਉਹਨਾਂ ਦੀ ਹੋਰ ਤਾਕਤ ਮਦਾਨ ਦੀ ਗੱਲ ਕਰਦੇ ਆ ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ ਸਿਰ ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬੰਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬੰਦਾ ਦੋਨਾਂ ਕੋਲ 2 200 ਸੀਟ ਹੁੰਦੀ ਅੱਜ ਰਾਜ ਤੁਹਾਡਾ ਹੁੰਦਾ ਅਸੀਂ ਤੇ ਦੇਸ਼ ਵਾਸੀ ਮਹਾਨ ਕੁਰਬਾਨੀਆਂ ਕੀਤੀਆਂ ਗਾਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ ਤੇ ਆਜ ਸਾਡੀ ਹੋਣਦ ਖਤਮ ਕਰਦੀ ਖੇਡ ਆ ਗਈ ਦਸਤਾਰ ਨੂੰ ਖਤਮ ਕਰ ਰਹੇ ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ ਤੁਹਾਡੇ ਪੈਰਾਂ ਨੂੰ ਖਤਮ ਕਰ ਰਹੇ ਤੁਹਾਡੀ ਇੰਡੇ ਨਾਮੀ ਦੀ ਭੱਤੀ ਬੰਦ ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸੀਫਿਕੇਸ਼ਨ ਆਸੇ ਕੁਝ ਵੰਨ ਦੇ ਰਹੇ ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਸਾਨੂੰ ਸਾਰੇ ਪੰਜਾਬੀਆਂ ਨੂੰ ਇੱਕ ਮੁੱਠ ਹੋਣਾ ਪੈਗਾ ਰਹਿ ਸਾਡੇ ਕੋਲ ਬਿਲਕੁਲ ਛੋਟਾ ਜਾਈ ਗਿਆ ਇੱਥੇ ਵੀ ਅਸੀਂ ਘਟ ਗਿਣਤੀ ਚੋ ਰਹੇ we will have to fight it together ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਉਹਨਾਂ ਬੁੱਧਿਆ ਤੇ ਆਈਏ ਜਿੱਥੇ ਪੰਜਾਬ ਦੀ ਇਕਤਾ ਦੀ ਲੋੜ ਸੋ ਇੰਨਾ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਪਾਛੇ ਨੇ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ ਉਹਨੂੰ ਕੰਪਲੀਟਲੀ ਅਪੋਜ਼ ਕਰਨਾ there is nothing for punjab in that ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ